ਹਿੰਦੂ ਧਰਮਸ਼ਾਲਾ ਦੋਰਾਹਾ ਵਿੱਚ ਅੱਜ Dream and Beauty Charitable Trust ਵੱਲੋਂ ਜਨਰਲ ਮੈਡੀਕਲ ਕੈਂਪ, ਚੈੱਕਅਪ ਕੈਂਪ ਲਵਾਇਆ, ਜਿਹਦੇ ਵਿੱਚ ਲੋਕਲ ਸੰਸਥਾਵਾਂ ਦੇ ਨੁਮਾਇੰਦੇ ਤੇ ਸ਼ਹਿਰ ਦੇ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਮੈਂ ਉਹਦੀ ਸ਼ਲਾਘਾ ਕਰਦਾ। ਤੇ ਅੱਜ ਜ਼ਰੂਰਤ ਆ ਸਾਡੇ ਸਮਾਜ ਵਿੱਚ ਹੈਲਥ ਨੂੰ ਲੈ ਕੇ ਤੇ ਸਿਹਤ ਦੀ ਜਿਹੜੀ ਤੰਦਰੁਸਤੀ ਲਈ ਆ, ਉਹ ਸਾਰੀਆਂ ਸੰਸਥਾਵਾਂ ਮਿਲ ਜੁਲ ਕੇ ਯੋਗਦਾਨ ਪਾਉਂਦੀਆਂ ਨੇ। ਜਿਹੜੇ ਗਰੀਬ ਪਰਿਵਾਰ ਜਾਂ ਜ਼ਰੂਰਤਮੰਦ ਲੋਕ ਨਹੀਂ ਵੱਡੇ ਹਸਪੀਟਲਾਂ 'ਚ ਜਾ ਸਕਦੇ, ਉਹਨਾਂ ਦੀ ਕੇਅਰ ਟੇਕ ਕਰਨ 'ਚ ਜਿਹੜੀਆਂ ਜ਼ਿੰਮੇਵਾਰੀਆਂ ਸੰਸਥਾਵਾਂ ਨਿਭਾ ਰਹੀਆਂ ਨੇ, ਉਹਨਾਂ ਦਾ ਮੈਂ ਬੜਾ ਮਸ਼ਕੂਰ ਹਾਂ। ਸਿਹਤ ਦੇ ਨਾਲ ਨਾਲ ਸਿੱਖਿਆ ਦੀ ਜਿਹੜੀ ਜ਼ਰੂਰਤ ਆ ਸਾਡੇ ਸਮਾਜ 'ਚ ਲੋਕਾਂ ਨੂੰ, ਉਹ ਬੜੀ ਜ਼ਰੂਰੀ ਆ ਤੇ ਲੋਕਾਂ ਨੂੰ ਮਿਲਣੀ ਵੀ ਚਾਹੀਦੀ ਆ। ਅੱਜ ਜਿਹੜੇ ਸਾਡੇ ਬਜ਼ੁਰਗ ਨੇ ਕਾਫੀ ਮਿਲੇ ਨੇ, ਕੋਈ ਅੱਖਾਂ ਤੋਂ ਪੀੜਤ ਆ, ਕੋਈ ਗੋਡਿਆਂ ਤੋਂ, ਕੋਈ ਸ਼ੂਗਰ ਦੀ ਪ੍ਰੋਬਲਮ ਆ, ਕਿਸੇ ਨੂੰ ਬੀਪੀ ਦੀ। ਇਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਹੁੰਦੀਆਂ ਨੇ, ਕਈ ਵਾਰ ਉਹਨਾਂ ਤੋਂ ਜੇ ਵਾਂਝਾ ਰਹਿ ਜਾਵੇ ਬੰਦਾ ਤਾਂ ਉਹ ਆਪਣੀ ਜਾਨ ਤੋਂ ਹੱਥ ਧੋ ਬਹਿੰਦਾ। ਜੇ ਉਹਨੂੰ ਸਟਾਰਟਿੰਗ ਤੇ ਹੀ ਨੱਪਿਆ ਜਾਵੇ ਬਿਮਾਰੀ ਨੂੰ ਜਾਂ ਉਹਦੀ ਪੜਚੋਲ ਕਰਕੇ ਉਹਨੂੰ ਸਹੀ ਦਿਸ਼ਾ ਦਿੱਤੀ ਜਾਵੇ ਤਾਂ ਉਹ ਸਹਾਈ ਸਿੱਧ ਹੁੰਦਾ। ਇਹਦੇ ਵਿੱਚ ਸਾਡੀ ਇਹ ਸੰਸਥਾ ਤੇ ਸ਼ਹਿਰ ਦੇ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਜਿਹੜਾ ਆਯੋਜਨ ਕੀਤਾ ਗਿਆ, ਉਹਦੀ ਮੈਂ ਆਪਣੇ ਦਿਲੋਂ ਤੇ ਪਾਰਟੀ ਵੱਲੋਂ ਸ਼ਲਾਘਾ ਕਰਦਾ।
ਦੋਰਾਹਾ ਵਿਖੇ ਜਿਹੜਾ ਹਸਪਤਾਲ ਖੋਲ੍ਹਿਆ ਗਿਆ ਸਰਕਾਰੀ, ਉਹਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਬਹੁਤ ਕੁਝ ਅੱਗੇ ਚੱਲਿਆ ਤੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਹੋਊਗਾ। ਨਾ ਤਾਂ ਉਹ ਖੁੱਲਿਆ ਵਾ, ਇੱਕ ਫਾਰਮੈਲਿਟੀ ਕਰਕੇ ਗਏ ਨੇ ਐਮਐਲਏ ਸਾਹਿਬ। ਬੜੀ ਮੰਦਭਾਗੀ ਗੱਲ ਹੈ, ਐਡੀ ਬਿਲਡਿੰਗ 'ਚ ਇੱਕ ਡਾਕਟਰ ਜਦੋਂ ਟਾਇਲਟਾਂ ਦੇ ਪਖਾਨਿਆਂ ਦੀ ਰਿਪੇਅਰ ਦੇ ਉਦਘਾਟਨ ਐਮਐਲਏ ਜਾਂ ਮਿਨਿਸਟਰ ਕਰ ਰਹੇ ਨੇ, ਤਾਂ ਐਡੇ ਹਸਪੀਟਲ ਦਾ ਉਦਘਾਟਨ ਤਾਂ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਸੀ। ਚੋਰੀ ਛੁਪੇ ਜਾ ਕੇ ਇੱਕ ਉਦਘਾਟਨ ਕਰਨਾ ਇੱਕ ਕਾਇਰਤਾ, ਲੋਕਾਂ ਨਾਲ ਧੋਖਾ ਵਾ ਤੇ ਆਉਣ ਵਾਲੇ ਸਮੇਂ 'ਚ ਉਜਾਗਰ ਕਰਾਂਗੇ।
ਚੈਰੀਟੇਬਲ ਟਰਸਟ ਵੱਲੋਂ ਇੱਥੇ ਕੈਂਪ ਲਗਾਇਆ ਗਿਆ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਬਹੁਤ ਨੇ ਲੋਕਾਂ ਨੂੰ, ਡਾਕਟਰੀ ਇਲਾਜ ਬਹੁਤ ਮਹਿੰਗਾ ਹੋਇਆ ਹੈ ਔਰ ਇੱਥੇ ਇਹਦੀ ਸੁਵਿਧਾ ਨਾਲ ਬਹੁਤ ਮਰੀਜ਼ਾਂ ਨੇ ਦਵਾਈਆਂ ਲਈਆਂ ਨੇ ਔਰ ਆਪਣਾ ਚੈੱਕ ਕਰਾਇਆ। ਇਹ ਵਧਾਈ ਦੇ ਪਾਤਰ ਨੇ। ਸ਼ਹਿਰ ਦੀਆਂ ਪਤਵੰਤੇ ਸੱਜਣ ਜਿਹੜੇ ਇਸ ਕੈਂਪ 'ਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਅੱਜ ਪਰਸੂਰਾਮ ਜਯੰਤੀ ਵੀ ਆ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਸ਼ਹਿਰੀ ਪ੍ਰਧਾਨ ਵਿਨੀਤ ਆਸ਼ਟ ਜੀ, ਸਾਡੇ ਚੇਅਰਮੈਨ ਸਾਹਿਬ ਸਰਦਾਰ ਬੰਤ ਸਿੰਘ ਜੀ ਦਬੁਰਜੀ, ਸਾਡੇ ਸਮੂਹ ਕੌਂਸਲਰ ਸਾਹਿਬਾਨ, ਸਾਬਕਾ ਕੌਂਸਲਰ ਸਾਹਿਬਾਨ, ਅਸੀਂ ਸਾਰਿਆਂ ਨੇ ਸਲਾਹ ਕੀਤੀ ਸੀ। ਕੁਝ ਰੋਜ਼ ਪਹਿਲਾਂ 21 ਤਰੀਕ ਨੂੰ ਮੇਰੇ ਵਾਰਡ ਦੇ ਵਿੱਚ ਅੱਖਾਂ ਦਾ ਕੈਂਪ ਲੱਗਿਆ ਸੀ। ਸਾਡੇ ਕੋਲੇ ਬਹੁਤ ਹੀ ਜ਼ਿਆਦਾ ਪੇਸ਼ੈਂਟ ਆਏ। ਸੋ ਅਸੀਂ ਸਾਡੇ ਸਾਬਕਾ ਐਮਐਲਏ ਸਰਦਾਰ ਲਖਵੀਰ ਸਿੰਘ ਲੱਖਾ ਜੀ ਵੀ ਪਹੁੰਚੇ ਸੀ ਤੇ ਉਹਨਾਂ ਨੇ ਤੁਸੀਂ ਉਹ ਪੱਤਰਕਾਰਾਂ ਨੇ ਸਵਾਲ ਪੁੱਛਿਆ ਤੇ ਵੀ ਦੁਬਾਰਾ ਇਦਾਂ ਦੇ ਉਪਰਾਲੇ ਹੁੰਦੇ ਰਹਿਣਗੇ। ਸੋ ਅਸੀਂ ਦੁਬਾਰਾ ਇਹ ਜਨਰਲ ਕੈਂਪ ਡ੍ਰੀਮ ਐਂਡ ਬਿਊਟੀ ਆਪਣੀ ਚੈਰੀਟੇਬਲ ਟਰਸਟ ਵੱਲੋਂ ਇਹ ਦੂਸਰਾ ਕੈਂਪ ਅਸੀਂ ਲਗਾਇਆ ਵਾ, ਜਿਸ ਦੇ ਵਿੱਚ ਬਹੁਤ ਸਾਰੇ ਮਰੀਜ਼ ਆ ਰਹੇ ਨੇ। ਸੋ ਡਾਕਟਰ ਵੀ ਵਧੀਆ ਨੇ, ਡਾਕਟਰਾਂ ਦੀ ਟੀਮ ਸਾਡੇ ਕੋਲੇ ਬੈਠੀ ਹੋਈ ਆ, ਜੋ ਕਿ ਵਧੀਆ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਅਤੇ ਦਵਾਈਆਂ ਦੇ ਰਹੇ ਨੇ।
ਕਿੰਨੇ ਕੁ ਮਰੀਜ਼ ਆ ਗਏ ਕੋਲ?
ਤਕਰੀਬਨ ਹੁਣ ਤੱਕ 100 ਦੇ ਲਗਭਗ ਮਰੀਜ਼ ਆ ਚੁੱਕੇ ਆ ਜੀ ਤੇ ਲੋਕ ਹੋਰ ਵੀ ਬਹੁਤ ਆਪਣੇ ਆ ਰਹੇ ਨੇ।
ਇਸ ਕੈਂਪ ਦੇ ਵਿੱਚ ਕਿਹੜੀ ਕਿਹੜੀ ਸੁਵਿਧਾ ਉਪਲਬਧ ਸੀ?
ਤਕਰੀਬਨ ਸਭ ਤੋਂ ਜ਼ਿਆਦਾ ਤਾਂ ਅੱਖਾਂ ਦੇ ਪੇਸ਼ੈਂਟ ਨੇ ਜੀ, ਜਿਸ ਤਰ੍ਹਾਂ ਸ਼ੂਗਰ ਹੋ ਗਿਆ, ਕਿਤੇ ਬੀਪੀ ਹੋ ਗਈ, ਇਸ ਤਰ੍ਹਾਂ ਦੇ ਪੇਸ਼ੈਂਟ ਬਹੁਤ ਜ਼ਿਆਦਾ ਆ ਰਹੇ ਨੇ। ਤਕਰੀਬਨ ਕਿਸੇ ਵੀ ਪ੍ਰਕਾਰ ਦਾ ਕੋਈ ਕਿਸੇ ਨੂੰ ਕੋਈ ਰੋਗ ਆ, ਉਹ ਸਾਰੇ ਡਾਕਟਰ ਸਾਡੇ ਕੋਲ ਉਪਲਬਧ ਨੇ ਤੇ ਸਾਰੇ ਵਧੀਆ ਚੈੱਕਅਪ ਕਰ ਰਹੇ ਨੇ।
ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਦੇਖਿਆ ਇੱਥੇ ਕਈ ਪੇਸ਼ੈਂਟ ਬੀਪੀ ਦੀ ਮੈਡੀਸਨ ਨਹੀਂ ਲੈ ਰਹੇ ਸੀ, ਉਹਨਾਂ ਦਾ ਬੀਪੀ ਬਹੁਤ ਵਧਿਆ ਹੋਇਆ ਸੀ। ਹੁਣ ਜਦੋਂ ਉਹ ਆਏ, ਉਹਨਾਂ ਨੇ ਆਪਣੀ ਹਾਜ਼ਰੀ ਲਾਈ, ਬੀਪੀ ਆਪਣਾ ਚੈੱਕ ਕਰਾਇਆ, ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਬੀਪੀ ਵੱਧ ਰਿਹਾ ਵਾ। ਉਹਨਾਂ ਨੇ ਆਪਣੀ ਮੈਡੀਸਨ ਲਿੱਤੀ ਤੇ ਫਿਊਚਰ ਦੇ ਵਿੱਚ ਮੈਨੂੰ ਲੱਗਦਾ ਕਿ ਉਹਨਾਂ ਦਾ ਬੀਪੀ ਹੁਣ ਠੀਕ ਹੋ ਜਾਊਗਾ।
ਟਰਸਟ ਵੱਲੋਂ ਜੋ ਅੱਜ ਮੈਡੀਕਲ ਕੈਂਪ ਲਗਾਇਆ ਹੈ, ਇਸ ਵਿੱਚ ਮੈਂ ਦੇਖ ਰਿਹਾ ਕਿ ਭਾਰੀ ਗਿਣਤੀ ਵਿੱਚ ਜੋ ਜ਼ਰੂਰਤਮੰਦ ਮਰੀਜ਼ ਨੇ, ਉਹ ਆ ਕੇ ਆਪਣਾ ਇਲਾਜ ਕਰਵਾ ਰਹੇ ਨੇ, ਜਿਸ ਵਿੱਚ ਚਿੱਟੇ ਮੋਤੀਆ ਦਾ, ਗੁਰਦਿਆਂ ਦੀ ਪੱਥਰੀ ਅਤੇ ਬੱਚੇਦਾਨੀ ਰਸੌਲੀ ਤੇ ਵਗੈਰਾ ਹੋਰ ਜਿੰਨੀਆਂ ਵੀ ਬਿਮਾਰੀਆਂ ਨੇ, ਸਾਰਿਆਂ ਦਾ ਚੈੱਕਅਪ ਸਾਡੀ ਜੋ ਡਾਕਟਰਾਂ ਦੀ ਇੱਕ ਟੀਮ ਹੈ, ਉਹ ਉਸ ਦੁਆਰਾ ਚੈੱਕ ਕੀਤਾ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਜੋ ਲੋੜਵੰਦ ਨੇ, ਇਸ ਕੈਂਪ ਦਾ ਲਾਭ ਉਠਾ ਰਹੇ ਨੇ ਤੇ ਮੇਰੇ ਵੱਲੋਂ ਇਸ ਟਰਸਟ ਨੂੰ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਕਾਂਗਰਸ ਪਾਰਟੀ ਤੇ dream and beauty charitable trust ਵੱਲੋਂ ਇਸ ਤਰ੍ਹਾਂ ਦੇ ਹਰੇਕ ਵਾਰਡ ਦੇ ਵਿੱਚ ਉਪਰਾਲੇ ਕੀਤੇ ਜਾਣਗੇ। ਅੱਜ ਦਾ ਜੋ ਇਕੱਠ ਹੈ ਇੱਥੇ, ਜੋ ਮਰੀਜ਼ ਇੱਥੇ ਆ ਰਹੇ ਨੇ, ਉਸ ਨੂੰ ਦੇਖ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੋ ਕੈਂਪ ਹੋਰ ਜਲਦ ਲਵਾਏ ਜਾਣਗੇ।
मुझे तो ये देख के बहुत ज़्यादा प्रसन्नता है कि हम इस तरह का कैंप ऑर्गेनाइज हो रहा है दोराहा के शहर में। यहाँ पे बुज़ुर्गों को, गरीबों को पूरी सफलतापूर्वक एक ऐसी अमेनिटीज़ दी जा रही हैं जिससे उनके प्रॉपर टेस्ट हो रहे हैं, आंखों का भी हो रहा है, गोडों का भी हो रहा है। और मैं चाहती हूँ कि आगे आगे जैसे ऑर्गेनाइजर्स ऑर्गेनाइज करते हैं, दांतों का भी कोई कैंप, फ्री कैंप ऑर्गेनाइज कर सकें।
ਡਾਕਟਰ ਸਾਹਿਬ, ਤੁਸੀਂ ਦੰਦਾਂ ਦੇ ਡਾਕਟਰ ਹੋ, ਦੰਦਾਂ ਦੀ ਸਫਾਈ ਬਾਰੇ ਕੀ ਕਹਿਣਾ ਚਾਹੋਗੇ?
देखिए जी, दांत तो एक ऐसी चीज़ है जो हमारे सबसे ज़्यादा निगलेक्टेड रहता है हेल्थ के चक्कर में। अगर आप मुंह में कोई गलत चीज़, गंदी चीज़ ज़मीन से उठा के खाते हैं तो कहते हैं कि बड़े बुज़ुर्ग मना करते हैं कि इन्फेक्शन हो जाएगी, लेकिन अगर आपके दांत ही ख़राब हैं तो आपके दांतों में, मुंह में इन्फेक्शन हो रही है जो अंदर जाकर और भी आपके सारे ऑर्गन्स को डैमेज करती है, ख़राब करती है। इसलिए दांतों की सफाई का पूरा पूरा ध्यान रखना चाहिए। सुबह शाम सफाई रखें, जब तक दांत रहेंगे तब तक खाना खा सकेंगे और तब तक हेल्थ बनी रहेगी।
ਕਈ ਤਰ੍ਹਾਂ ਬੱਚੇ ਬਰਗਰ ਖਾਂਦੇ ਨੇ, ਟੌਫੀਆਂ ਖਾਂਦੇ ਨੇ, ਬੱਚਿਆਂ ਨੂੰ ਕਈ ਵਾਰ ਬਹੁਤ ਮਿੱਠਾ ਖਾਂਦੇ ਨੇ, ਬੱਚਿਆਂ ਨੂੰ ਕੀ ਸੰਕੇਤ ਮੈਸੇਜ ਦੇਣਾ ਚਾਹੋਗੇ?
मैं ये कहना चाहूँगी, मीठा कम से कम खाएं बच्चे, रात में भी मीठा दूध पीकर कम सोएं और अगर पीते हैं तो रात को भी ब्रश करें और सुबह भी ब्रश करें। ब्रश जितना करते रहेंगे उतने दांत अच्छे रहेंगे।